ਚਾਰ ਪੰਜ ਦਿਨ ਹੋ ਗਏ। ਟੱਪ ਗਿਆ, ਗੋਡੇ ਗੋਡੇ ਤੋਂ ਟੱਪ ਗਿਆ ਪਾਣੀ ਵਾਲਾ। ਪਾਣੀ ਖੜੀ ਵਾਲਾ ਤਾਂ ਆਹ ਤਾਂ ਮੁਸ਼ਕਲ ਹੀ ਬਚਣ ਜੀਰੀਆਂ ਜੀਆਂ। ਹੁਣ ਕੈਵਟੀਆਂ ਖੋਲਦੇ ਸਾਰੀਆਂ, ਸੂਟੇ ਮਰਵਾਈ ਇਹਨਾਂ ਵਿੱਚ ਕੈਵਟੀਆਂ ਦੇ ਕੋਈ ਖੋਲੀ ਨਹੀਂ। ਆ ਹੁਣ ਇੱਥੇ ਜਾ ਕੇ ਸੈੱਟ ਕਰਦਾ, ਟਰੈਕਟਰ ਲਿਆਉਂਦੇ ਨੇ ਜਨਰੇਟਰ ਵਾਲਾ। ਗੋਡਿਆਂ ਤੋਂ ਪਾਣੀ ਗਿਆ ਟੱਪ।
ਹਲੇ ਕਿਤੇ ਪਈਆਂ 'ਚ ਫਿਰਦੇ ਸੀ।
ਹਜੇ ਤਾਂ ਪਈ ਜਾਂ, ਹਜੇ ਬਾਣ 'ਚ ਤਾਂ ਬੜੀ ਨਹੀਂ। ਹੂੰ ਆ ਪਾਣੀ ਦੂਰੋਂ ਬੜਿਆ ਲੱਗਦਾ ਤਾਂ ਡਰ ਲੱਗਦਾ ਭਾਵੇਂ ਕਿ ਜੇ ਘਾਰੇ ਘੂਰੇ ਚ ਡਿੱਗ ਗਏ। ਇਹ ਤੇ ਹੁੰਦਾ ਖੱਪੜ ਤੇ ਉੱਚਾ ਲੱਗਦਾ। ਨਹੀਂ ਲੰਘਿਆ ਨਹੀਂ ਇੱਥੋਂ ਜਨਰੇਟਰ। ਹੁਣ ਚੱਕਵਾਂ ਜਨਰੇਟਰ ਲਿਆਉਣਗੇ, ਫੇਰ ਚੱਲੂਗਾ। ਜਨਰੇਟਰ ਨਾਲ ਪਾਣੀ ਲੱਗਦਾ। ਟਰੈਕਟਰ ਮੋੜਤਾ ਇਹਨਾਂ ਬਾਈਆਂ ਨੇ ਵਾਪਸ। ਹੈਗਾ ਪੰਦਰਾਂ ਸੋਲਾਂ ਕੈਪਟੀਆਂ ਚਲਾਤੀਆਂ, ਕੈਪਟੀ ਪਾਣੀ ਖਿੱਚਣਗੀਆਂ, ਉਹਦੇ ਤਾਂ ਕਿਤੇ ਲੰਘਣ ਦਾ ਸੰਭਾਵਨਾ ਹੈ ਨਹੀਂ ਗੀ। ਠੀਕ, ਦੇਖੋ ਜੀ, ਤੁਹਾਨੂੰ ਸਾਰਾ ਅਪਡੇਟ ਦਿੰਦੇ ਰਹਾਂਗੇ ਕਿਵੇਂ ਮਾਹੌਲ ਬਣਦਾ, ਜੀਰੀ ਬਚਦੀ ਹੈ ਕਿ ਬਚਦੀ ਨਹੀਂ। ਮਿਣੀ ਕਿੰਨਾ ਕਿੰਨਾ ਬਣੀ ਇਹ 'ਚ? ਗੋਡੇ ਗੋਡੇ ਫਿਰ ਤਾਂ ਕੋਈ ਵਾਲਾ ਨਹੀਂ ਨੰਗੀ ਹੈ ਜੀਰੀ ਤੇ ਨਾ, ਇਹ ਤਾਂ ਕੀ ਹੁੰਦਾ। ਫੁੱਟ ਡੇਢ ਫੁੱਟ ਵਾਂਗੂ ਨੰਗੀ ਹੋਣਾ। ਹੂੰ ਦੇਖੋ ਜੀ, ਉਹ ਮੁੰਡਿਆਂ ਨੇ ਲਾਇਆ ਨਹਿਰ 'ਚ ਪਾਣੀ ਛੱਡਦੇ ਨੇ ਹੁਣ ਚੱਕ ਚੱਕ ਜਨਰੇਟਰ ਨਾਲ। ਮੋਟਰ ਲਾਈ ਹੈ ਨਾ ਸਾਰੇ ਸਾਰੀ ਡੁੱਬੀ ਵੀ ਇੱਧਰ ਨੀਵਾਂ ਵਾਹਣ। ਕਰੋ ਚੈੱਕ। ਆਹ ਹੈਗੀ ਆਪਣੀ ਖੇਤੀ ਜੀਰੀ ਪੱਚੀ ਤੇਈ ਚੌਵੀ ਜੂਨ ਦੀ ਲੱਗੀ ਪੱਚੀ ਦੇ। ਆਹ ਇਹ 'ਚ ਹੈਗੀ ਤੀ ਮੂੰਗੀ ਬਾਈ ਦੀ, ਕਹਿੰਦੇ ਮੂੰਗੀ ਬੀਜੀ ਸੀ ਇਹਨਾਂ ਨੇ ਕਿ ਮੂੰਗੀ ਦੇ ਨਕਾਮ ਨਾਲ ਪਹਿਲਾਂ ਮੂੰਗੀ ਨਹੀਂ ਕੁਛ ਹੋਈ ਤੇ ਹੁਣ ਜੀਰੀ ਡੁੱਬੀ ਵੀ ਆ, ਕੁਛ ਵੀ ਨਹੀਂ ਹੁੰਦਾ। ਆਹ ਦੇਖੋ, ਜੀਰੀ ਮਾੜੀ ਮੋਟੀ ਦੀਂਦੀ ਆ, ਇਹ ਵੀ ਪਾਣੀ ਦੇ ਪਾਣੀ ਦੇ ਉੱਪਰ ਆ, ਬਚਦੀ ਨਹੀਂ ਜੀ।
ਹੋ ਗਿਆ ਅੱਜ ਪਾਣੀ ਚ ਕਹਿੰਦੇ।
ਛੇ ਸੱਤ ਦਿਨ ਹੋ ਗਏ ਨੇ ਲਗਾਤਾਰ। ਮੂੰਗੀ ਬੀਜ ਕੇ ਪੰਗਾ ਲੈ ਲਿਆ, ਨਾ ਮੂੰਗੀ ਕੁਛ ਹੋਈ ਨਾ ਜੀਰੀ ਜੀਰੀ ਪੱਲੇ ਪੈਣੀ ਹੈ। ਇਹ ਤਾਂ ਕਣਕ ਤੇ ਆਸ ਹੈ, ਕਣਕ ਵੀ ਕਹਿੰਦੇ ਜੇ ਨਾ ਸ਼ਾਇਦ ਹੀ ਬੀਜੇ ਚ ਤੇਰੇ ਨਾਲ। ਹੁਣ ਲਾਇਆ ਸਾਰਾ ਜੰਗਾੜ, ਉਹ ਉੱਥੇ ਕੱਢੀ ਜਾਂਦੇ ਨੇ।